ਕਿਸਾਨ ਭਰਾਵੋ, ਇਹ ਆਪਣੀ ਪੰਜਾਬ ਨੰਬਰ 1 ਝੋਨਾ ਲਾਇਆ ਹੋਇਆ ਜੀ। ਇਹਦੇ ਵਿੱਚ ਜੋਲੀ ਜੋਲੀ ਕਿਤੇ ਕਿਤੇ ਜਿਹੜੇ ਇਹਦੇ ਤਣੇ ਨੇ, ਇਹ ਐਸਲੂਟ ਕਾਲੇ ਹੋਏ ਹੋਏ ਨੇ ਭਰਾਵੋ। ਦੇਖੋ, ਆਹ ਦੇਖੋ, ਐਸਲੂਟ ਕਾਲੇ ਹੋ ਕੇ ਇਹ ਗਰੋਥ ਘੱਟ ਬਣਾ ਰਹੀ ਆ। ਆਹ ਦੇਖੋ ਕਿਸਾਨ ਭਰਾਵੋ, ਬੇਨਤੀ ਕਰਦੇ ਆ ਵੀ ਇਹ 'ਚ ਕਾਹਦੀ ਘਾਟ ਹੋ ਸਕਦੀ ਹੈ ਭਰਾਵੋ? ਇਹ 'ਚ ਜ਼ਿੰਕ ਵੀ ਪਾਤਾ 33% ਤੇ ਯੂਰੀਆ, ਤੇ ਇਹ ਜਿਹੜੇ ਤਣੇ ਨੇ ਇਹ ਕਾਲੇ ਹੋਏ ਹੋਏ ਨੇ ਵਿੱਚੋਂ। ਆਹ ਦੇਖੋ, ਆਹ ਥੋੜ੍ਹਾ ਜਿਹਾ ਪੇਡਾ ਚੱਲਿਆ ਹੈਗਾ, ਬਾਕੀ ਇਹਦੇ ਵਿੱਚ ਵੀ ਆਹ ਦੇਖੋ ਪੀਲੇ ਕਾਲੇ ਹੋ ਗਏ। ਇਹਦੇ ਬਾਰੇ ਜਾਣਕਾਰੀ ਜ਼ਰੂਰ ਦਿਓ ਭਰਾਵੋ ਵੀ ਇਹ ਜੀਰੀ ਦੇ ਵਿੱਚ ਐਸਲੋਟ ਕਾਹਤੋਂ ਹੁੰਦੀ ਆ, ਕਾਹਦੀ ਘਾਟ ਆ, ਤਾਂ ਉਹ ਘਾਟ ਆਪਾਂ ਪੂਰੀ ਕਰਕੇ ਇਹਦਾ ਹੱਲ ਲੱਭ ਸਕੀਏ ਤਾਂ ਕਿ ਵਧੀਆ ਗਰੋਥ ਜੀਰੀ ਕਰ ਸਕੇ। ਇਹਦਾ ਕਮੈਂਟਾਂ ਵਿੱਚ ਜ਼ਰੂਰ ਭਰਾਵੋ ਜਾਣਕਾਰੀ ਦੇਣੀ, ਆਪਾਂ ਉਹੀ ਚੀਜ਼ ਵਰਤਾਂਗੇ ਤਾਂ ਕਿ ਵਧੀਆ ਆਪਣੀ ਜੀਰੀ ਗਰੋਥ ਕਰ ਸਕੇ, ਹੋਰ ਵੀ ਭਰਾਵਾਂ ਨੂੰ ਇਹਦੇ ਬਾਰੇ ਜਾਣਕਾਰੀ ਮਿਲ ਸਕੇ। ਜ਼ਰੂਰ ਕਮੈਂਟਾਂ ਦੇ ਵਿੱਚ ਦੁਬਾਰਾ ਫੇਰ ਦੱਸਦੇ ਹਾਂ, ਜ਼ਰੂਰ ਕਮੈਂਟਾਂ ਦੇ ਵਿੱਚ ਇਹਦੇ ਬਾਰੇ ਜਾਣਕਾਰੀ ਜ਼ਰੂਰ ਦਿੱਤੀ ਜਾਵੇ ਭਰਾਵੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।